patiala ਦੇ ਬੱਸ ਸਟੈਂਡ ਦੇ ਵਿੱਚ ਬੀਤੇ ਦਿਨੀ ਇੱਕ ਵੱਡਾ ਦਰਦਨਾਕ ਹਾਦਸਾ ਵਾਪਰਿਆ ਹੈ, ਜਿੱਥੇ ਇੱਕ 55 ਸਾਲਾ ਵਿਅਕਤੀ ਦੀ ਜਾਨ ਚਲੀ ਗਈ ਹੈ। ਪ੍ਰਾਈਵੇਟ ਬੱਸ ਦੇ ਡਰਾਈਵਰ ਦੀ ਗਲਤੀ ਦੇ ਕਾਰਨ ਇਹ ਹਾਦਸਾ ਵਾਪਰਿਆ ਹੈ। ਦੱਸ ਦਈਏ ਕਿ ਜਦੋਂ ਪ੍ਰਾਈਵੇਟ ਬੱਸ ਦਾ ਡਰਾਈਵਰ ਬੱਸ ਨੂੰ ਬੈਕ ਲੈ ਕੇ ਆ ਰਿਹਾ ਹੁੰਦਾ ਹੈ ਕਾਊਂਟਰ ਤੇ ਲਾਉਣ ਦੇ ਲਈ, ਤਾਂ ਉਸੇ ਵੇਲੇ ਇੱਕ 55 ਸਾਲਾ ਵਿਅਕਤੀ ਬੱਸ ਦੇ ਹੇਠਾਂ ਆ ਜਾਂਦਾ ਹੈ ਔਰ ਡਰਾਈਵਰ ਬੱਸ ਨੂੰ ਉਸਦੇ ਉੱਪਰ ਹੀ ਖੜਾ ਕਰਕੇ ਉੱਥੋਂ ਫਰਾਰ ਹੋ ਜਾਂਦਾ ਹੈ, ਜਿਸ ਤੋਂ ਬਾਅਦ ਲੋਕਾਂ ਨੇ ਬੱਸ ਨੂੰ ਧੱਕਾ ਮਾਰ ਕੇ ਅੱਗੇ ਕੀਤਾ ਔਰ ਉਸ ਵਿਅਕਤੀ ਨੂੰ ਬਾਹਰ ਕੱਢਿਆ, ਪਾਣੀ ਪਿਲਾਇਆ ਤੇ ਫਿਰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤੇ ਬਜ਼ੁਰਗ patiala ਦੇ ਪਿੰਡ ਖਾਂਸਾ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਸਤਨਾਮ ਸਿੰਘ ਵਜੋਂ ਉਹਨਾਂ ਦੀ ਪਹਿਚਾਣ ਹੋਈ ਹੈ। ਔਰ ਤੁਹਾਨੂੰ ਦੱਸ ਦਈਏ ਕਿ ਅਕਸਰ ਹੀ ਜਿਹੜਾ ਪ੍ਰਾਈਵੇਟ ਬੱਸਾਂ ਦੇ ਡਰਾਈਵਰਾਂ ਦੀ ਅਣਗਹਿਲੀ ਦੇਖੀ ਜਾਂਦੀ ਹੈ, ਉਹਨਾਂ ਦੇ ਵੱਲੋਂ ਬੱਸ ਦੀ ਰਫ਼ਤਾਰ ਜਿਹੜੀ ਤੇਜ਼ ਹੁੰਦੀ ਹੈ, ਕਈ ਹਾਦਸੇ ਵੀ ਹੁੰਦੇ ਨੇ ਔਰ ਤਸਵੀਰਾਂ ਅਕਸਰ ਹੀ ਜਿਹੜੀਆਂ ਸਾਹਮਣੇ ਆਉਂਦੀਆਂ ਨੇ ਕਿ ਕਿਸ ਤਰ੍ਹਾਂ ਪ੍ਰਾਈਵੇਟ ਬੱਸਾਂ ਵਾਲੇ ਆਪਣੀ ਮਨਮਰਜ਼ੀ ਕਰਦੇ ਨੇ, ਬਿਨਾਂ ਕਿਤੇ ਦੇਖੇ ਉਹ ਬੱਸਾਂ ਦੀ ਸਪੀਡ ਜਿਹੜੀ ਹੈ ਤੇਜ਼ ਕਰਦੇ ਨੇ। ਔਰ patiala ਤੋਂ ਸਰਹੰਦ ਤੇ ਜਲੰਧਰ ਜਾਣ ਵਾਲੀ ਬੱਸਾਂ ਉਹਨਾਂ ਨੂੰ ਸਿਰਫ 30 ਮਿੰਟਾਂ ਦੇ ਵਿੱਚ ਜਿਹੜਾ ਉੱਥੇ ਅਗਲੇ ਬੱਸ ਸਟੈਂਡ ਤੇ ਲਗਾ ਦਿੱਤਾ ਜਾਂਦਾ ਹੈ। ਤੇ ਇੰਨੀ ਵੱਡੀ ਅਣਗਹਿਲੀ ਔਰ ਤੇਜ਼ ਜਿਹੜੀ ਰਫ਼ਤਾਰ ਇਹਨਾਂ ਦੀ ਹੁੰਦੀ ਹੈ, ਜਿੱਥੇ ਕਿ ਹੁਣ ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ ਕਿ ਕਿਸ ਤਰ੍ਹਾਂ ਬੱਸ ਸਟੈਂਡ ਦੇ ਅੰਦਰ ਇੱਕ ਪ੍ਰਾਈਵੇਟ ਬੱਸ ਦਾ ਡਰਾਈਵਰ ਬਿਨਾਂ ਕੰਡਕਟਰ ਤੋਂ ਬੱਸ ਜਿਹੜੀ ਹੈ ਉਹ ਪਿੱਛੇ ਬੈਕ ਕਰਨ ਦੀ ਕੋਸ਼ਿਸ਼ ਕਰਦਾ ਹੈ, ਤੇਜ਼ੀ ਦੇ ਨਾਲ ਜਿਹੜਾ ਤੇਜ਼ ਰਫ਼ਤਾਰ ਦੇ ਨਾਲ ਉਹ ਬੱਸ ਲੈ ਕੇ ਆਉਂਦਾ ਹੈ ਔਰ ਉਸ ਬੱਸ ਜਿਹੜੀ ਹੈ ਉਹ ਬਜ਼ੁਰਗ ਦੇ ਉੱਪਰ ਚੜ੍ਹ ਜਾਂਦੀ ਹੈ, ਜਿਸ ਤੋਂ ਬਾਅਦ ਬਜ਼ੁਰਗ ਬਾਪੂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਕਿਉਂਕਿ ਜਦੋਂ ਉਹਨਾਂ ਨੂੰ ਹਸਪਤਾਲ ਲੈ ਕੇ ਜਾਂਦੇ ਨੇ ਤਾਂ ਉਦੋਂ ਹੀ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਸੀ। ਤਾਂ ਇਹ ਤਸਵੀਰਾਂ ਤੁਸੀਂ ਦੇਖੋ ਜੋ CCTV ਤਸਵੀਰਾਂ ਸਾਹਮਣੇ ਆਈਆਂ ਨੇ, ਕਿਸ ਤਰ੍ਹਾਂ ਇੱਕ ਡਰਾਈਵਰ ਦੀ ਗਲਤੀ ਦੇ ਕਾਰਨ ਇੱਕ ਪਰਿਵਾਰ ਜਿਹੜਾ ਉੱਜੜ ਗਿਆ, ਉਹਨਾਂ ਦੇ ਕਮਾਉਣ ਵਾਲਾ ਜੀ ਜਿਹੜਾ ਸੀ ਉਹ ਇਸ ਜਹਾਨੋਂ ਤੁਰ ਗਿਆ, ਕਿਉਂਕਿ ਅਕਸਰ ਹੀ ਅਜਿਹੀਆਂ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਤਾਂ ਦੱਸ ਦਈਏ ਕਿ patiala ਬੱਸ ਸਟੈਂਡ ਦੇ ਵਿੱਚ ਤੇਜ਼ ਰਫ਼ਤਾਰ ਦੇ ਨਾਲ ਕਾਊਂਟਰ ਤੇ ਬੈਕ ਲੱਗ ਰਹੀ ਬੱਸ ਸਤਨਾਮ ਸਿੰਘ ਪਿੰਡ ਖਾਂਸਾ ਜ਼ਿਲ੍ਹਾ patiala ਦੀ ਜਿਹੜੀ ਜਾਨ ਲੈ ਲਈ ਗਈ ਹੈ। ਮ੍ਰਿਤਕ ਦੀ ਉਮਰ ਤਕਰੀਬਨ 55 ਸਾਲ ਦੱਸੀ ਜਾ ਰਹੀ ਹੈ। ਮ੍ਰਿਤਕ ਸਤਨਾਮ ਸਿੰਘ ਆਪਣੇ ਪਿੱਛੇ ਦੋ ਪੁੱਤਰ, ਇੱਕ ਧੀ ਅਤੇ ਪਤਨੀ ਛੱਡ ਗਏ ਨੇ। ਮ੍ਰਿਤਕ ਸਤਨਾਮ ਸਿੰਘ ਦੇ ਵਾਰਸਾਂ ਨੇ ਦੱਸਿਆ ਕਿ bus driver ਅਤੇ ਕੰਡਕਟਰ ਦੇ ਅਣਗਹਿਲੀ ਵਰਤਨ ਤੇ ਦੁਰਘਟਨਾਗ੍ਰਸਤ ਜਿਹੜੇ ਹੋਏ ਨੇ, ਵਿਅਕਤੀ ਨੂੰ ਹਸਪਤਾਲ ਨਾ ਪਹੁੰਚਾਉਣ ਦੇ ਕਰਕੇ ਉਹਨਾਂ ਦੀ ਮੌਤ ਜਿਹੜੀ ਹੋ ਗਈ ਹੈ। ਮ੍ਰਿਤਕ ਦੇ ਪਰਿਵਾਰ ਨੇ ਦੋਸ਼ੀ bus driver ਅਤੇ ਕੰਡਕਟਰ ਦੇ ਨਾਲ-ਨਾਲ ਮੌਕੇ ਤੇ ਮੌਜੂਦ ਬੱਸ ਕੰਪਨੀ ਦੇ patiala ਅੱਡਾ ਇੰਚਾਰਜ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਔਰ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ patiala ਦੇ ਵਿੱਚ ਅਕਸਰ ਜਿਹੜੀ ਬੱਸਾਂ ਸਰਹੰਦ ਜਾਂ ਫਿਰ ਜਲੰਧਰ ਜਾਂਦੀਆਂ ਨੇ, ਉਹਨਾਂ ਦੀ ਇੰਨੀ ਜ਼ਿਆਦਾ ਜਿਹੜੀ ਤੇਜ਼ ਰਫ਼ਤਾਰ ਹੁੰਦੀ ਹੈ, ਬਿਨਾਂ ਅੱਗੇ ਪਿੱਛੇ ਦੇਖੇ ਜਿਹੜੇ ਕਿ ਬੱਸਾਂ ਨੂੰ ਸਿਰਫ 30 ਮਿੰਟ ਦੇ ਵਿੱਚ ਉੱਥੇ ਅਗਲੇ ਬੱਸ ਸਟੈਂਡ ਤੇ ਲਗਾ ਦਿੱਤਾ ਜਾਂਦਾ ਹੈ, ਜੋ ਕਿ ਬਿਲਕੁਲ ਵੀ ਜਿਹੜਾ ਆਸਾਨ ਨਹੀਂ ਹੈ, ਲੇਕਿਨ ਇਹ ਜਿਹੜਾ ਪ੍ਰਾਈਵੇਟ ਬੱਸਾਂ ਵਾਲੇ ਜ਼ਰੂਰ ਕਰਦੇ ਨੇ। ਤਾਂ ਲਗਾਤਾਰ ਇਹਨਾਂ ਦੀ ਜਿਹੜੀ ਮਨਮਰਜ਼ੀਆਂ ਨੇ ਉਹ ਵੱਧਦੀਆਂ ਜਾ ਰਹੀਆਂ ਨੇ, ਜਿਸ ਦੇ ਕਾਰਨ ਹਾਦਸੇ ਵੀ ਵੱਧਦੇ ਜਾ ਰਹੇ ਨੇ।